ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਥੀਓ। ਮੈਂ ਗੁਰਪ੍ਰੀਤ ਪੱਕਾ, ਅ, ਜ਼ਿਲ੍ਹਾ ਪ੍ਰਧਾਨ ਬਠਿੰਡਾ ਤੇ ਸੂਬਾ ਕਨਵੀਨਰ ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ। ਅ, ਬਹੁਤੀਆਂ ਗੱਲਾਂ ਤਾਂ ਦੇਖੋ ਤੁਹਾਨੂੰ ਸਾਥੀ ਹਰਵਿੰਦਰ ਨੇ ਦੱਸ ਦਿੱਤੀਆਂ। ਸਾਥੀਓ, ਸਾਢੇ ਤਿੰਨ ਸਾਲ ਹੋ ਗਏ, ਆਪਣੀ ਇੱਕ ਵੀ ਭਰਤੀ ਨਹੀਂ ਹੈਗੀ। ਤਾਂ ਮੈਂ ਤੁਹਾਡੇ ਤੋਂ ਹੀ ਪੁੱਛਣਾ ਚਾਹੁੰਦਾ ਗਾ, ਇਹਦਾ ਕਸੂਰਵਾਰ ਕੌਣ ਹੈਗਾ, ਆਪਾਂ ਜਾਂ ਸਰਕਾਰ? ਬਹੁਤੇ ਸਾਥੀ ਕਹਿਣਗੇ ਕਿ ਸਰਕਾਰ ਜ਼ਿੰਮੇਵਾਰ ਹੈਗਾ ਜਾਂ ਕਸ- ਅ, ਸਰਕਾਰ ਕਸੂਰਵਾਰ ਆ ਜਿਨ੍ਹਾਂ ਨੇ ਭਰਤੀ ਨਹੀਂ ਕੱਢੀ। ਪਰ ਸਾਥੀਓ, ਸਰਕਾਰਾਂ ਤੁਸੀਂ ਅੱਜ ਦੇ ਇਤਿਹਾਸ ਤੱਕ ਦੀਆਂ ਜਿੰਨੇ ਵੀ ਮਾਸਟਰ ਕੇਡਰ ਦੀਆਂ, ਲੈਕਚਰਾਰ ਦੀਆਂ ਭਰਤੀਆਂ ਆਈਆਂ ਗੀਆਂ, ਕੋਈ ਵੀ ਭਰਤੀ ਚੱਕ ਕੇ ਦੇਖ ਲਓ ਜਿਹੜੀ ਬਿਨਾਂ ਸੰਘਰਸ਼ ਦੇ ਹੀ ਹੋਵੇ ਤਾਂ ਮੈਨੂੰ ਦੱਸ ਦਿਓ। ਭਰਤੀ ਸਰਕਾਰ ਸੰਘਰਸ਼ਾਂ ਨਾਲ ਹੀ ਕੱਢਦੀ ਹੈਗੀ। ਸਰਕਾਰ ਦਾ ਗੱਪ ਹੁੰਦਾ ਗਾ, ਕੰਮ ਹੁੰਦਾ ਹੈਗਾ ਵੋਟਾਂ ਤੋਂ ਪਹਿਲਾਂ ਗੱਪ ਮਾਰਨੇ, ਵੋਟਾਂ ਲੈਣੀਆਂ ਤੇ ਸਰਕਾਰ ਬਣਾਉਣੀ। ਪਰ ਉਦੋਂ ਬਾਅਦ ਜਦੋਂ ਕੁਰਸੀ ਮਿਲ ਜਾਂਦੀ ਹੈਗੀ ਤਾਂ ਉਹਨਾਂ ਨੂੰ ਕੋਈ ਨਹੀਂ ਵੀ ਤੁਸੀਂ ਤੁਹਾਡੀਆਂ ਡਿਗਰੀਆਂ ਰੱਦੀ ਹੋ ਰਹੀਆਂ ਹੈਗੀਆਂ ਜਾਂ ਤੁਸੀਂ ਉਮਰ ਹੱਦ ਲੰਘਾ ਚੁੱਕੇ ਹੋਗੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਗਾ। ਜਾਂ ਸਰਕਾਰੀ ਸਕੂਲਾਂ ਦਾ ਕੀ ਹਾਲ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਗਾ। ਭਰਤੀ ਸਰਕਾਰ ਨੇ ਨਹੀਂ ਦੇਣੀ ਹੁੰਦੀ, ਆਪਣੇ ਵਰਗੇ ਸਾਥੀਆਂ ਨੇ ਕਢਾਉਣੀ ਹੁੰਦੀ ਹੈ, ਜਿਹੜੇ ਜੁਝਾਰੂ ਸਾਥੀ ਹੈਗੇ। ਜਿਵੇਂ ਪਹਿਲਾਂ ਭਰਤੀਆਂ ਆਈਆਂ ਗੀਆਂ, ਉਹ ਜਿਨ੍ਹਾਂ ਨੇ ਭਰਤੀਆਂ ਕਢਵਾਈਆਂ ਉਹ ਸਾਥੀ ਮਨੀਸ਼ ਫਾਜ਼ਿਲਕਾ ਮੇਰੇ ਨਾਲ ਹੈਗੇ, ਉਹ ਵੀ ਤੁਹਾਨੂੰ ਆਪਣੇ ਵਿਚਾਰ ਦੱਸਣਗੇ। ਤਾਂ ਸਾਥੀਓ, ਆਪਾਂ ਨੂੰ ਸਰਕਾਰ ਵਿਰੁੱਧ ਰੋਸ ਬਹੁਤ ਹੈਗੇ। ਬਹੁਤ ਕਮੈਂਟ ਦਾ ਜਾਂ ਸਟੋਰੀਆਂ ਪਾਉਂਦੇ ਫੇਸਬੁੱਕ ਤੇ ਕਿ ਜੀ ਤਰਨਤਾਰਨ ਤੋਂ ਹਰਮੀਤ ਸੰਧੂ ਹਾਰ ਜੇ ਜਾਂ ਝਾੜੂ ਵਾਲੇ ਹਾਰ ਜਾਣ। ਤਾਂ ਸਾਥੀਓ, ਨਾ ਤਾਂ ਉਹਦਾ ਸਰਕਾਰ ਨੂੰ ਕੋਈ ਫਰਕ ਪੈਣਾ ਗਾ ਤੇ ਕੋਈ ਆਪਾਂ ਨੂੰ ਬਹੁਤਾ ਫਰਕ ਨਹੀਂ ਪੈਣਾ ਗਾ, ਕਿਉਂਕਿ ਉਹਨਾਂ ਦੀ ਇੱਕ ਸੀਟ ਹਾਰਨਾ ਕੋਈ ਉਹਨਾਂ ਦੀ ਸਰਕਾਰ ਨਹੀਂ ਡਿੱਗਣ ਲੱਗੇਗੀ। ਫਰਕ ਇਹ ਪੈਣਾ ਗਾ ਜੇ ਆਪਾਂ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਇਹਨਾਂ ਦਾ ਤਰਨਤਾਰਨ ਜਲੂਸ ਕੱਢਾਂਗੇ, ਜੇ ਫੇਰ ਹਾਰਦੇ ਹੈਗੇ ਫਿਰ ਫਰਕ ਪੈਣਾ ਗਾ ਵੀ ਜਥੇਬੰਦੀਆਂ ਦਾ ਵਿਰੋਧ ਸੀਗਾ ਉੱਥੇ। ਸਾਥੀਓ, ਜੇ ਆਪਾਂ ਇਕੱਲੇ ਸਰਕਾਰ ਪ੍ਰਤੀ ਗੁੱਸਾ ਆਪਣੇ ਕਮੈਂਟਾਂ 'ਚ ਜਾਂ ਫੇਸਬੁੱਕ ਸਟੋਰੀਆਂ 'ਤੇ ਜਾਂ ਗਰੁੱਪਾਂ ਵਿੱਚ ਕੱਢਦੇ ਹੈਗੇ ਤਾਂ ਕੋਈ ਸਾਰਥਕ ਗੱਲ ਨਹੀਂ ਗਾ। ਜੇ ਗੁੱਸਾ ਕੱਢਣਾ ਤਾਂ ਗਰਾਊਂਡ ਲੈਵਲ 'ਤੇ ਆ ਕੇ ਮੀਡੀਆ 'ਚ ਜਾਂ ਧਰਨਿਆਂ 'ਚ ਸ਼ਾਮਲ ਹੋ ਕੇ, ਜਿਵੇਂ ਆਪਾਂ ਦੁਸਹਿਰੇ 'ਤੇ, ਦੀਵਾਲੀ 'ਤੇ ਅਤੇ ਹੁਣ ਦੋ ਨਵੰਬਰ ਨੂੰ ਤਰਨਤਾਰਨ ਬਾਜ਼ਾਰਾਂ ਵਿੱਚ ਦੀ ਆਪਾਂ ਆਪਣਾ ਮਾਰਚ ਕੱਢ ਕੇ ਲੋਕਾਂ ਨੂੰ ਦੱਸੀਏ ਕਿ ਸਾਡੇ ਨਾਲ ਕੀ ਧੱਕਾ ਹੋਇਆ ਗਾ। ਕਿਉਂਕਿ ਜੇ ਆਪਾਂ ਘਰੇ ਬੈਠੇ ਰਹਿੰਦੇ ਹੈਗੇ ਤਾਂ ਆਮ ਲੋਕਾਂ ਨੂੰ, ਜਿਹੜੇ ਭੋਲੇ ਭਾਲੇ ਲੋਕ ਹੈਗੇ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਗਾ ਆਪਣੇ ਦੁੱਖ ਦਾ ਗਾ, ਕਿਉਂਕਿ ਉਹਨਾਂ ਨੂੰ ਤਾਂ ਇਹ ਲੱਗਦਾ ਜੇ ਹੁਣ ਆਪਣਾ ਦੇਖੋ ਮੁੱਖ ਮੰਤਰੀ ਦੀ ਸਭ ਤੋਂ ਵੱਡੀ ਜਿਹੜੀ ਆਪਾਂ ਕਹਿ ਦਈਏ ਟੈਲੈਂਟ ਹੈਗਾ, ਉਹ ਹੈਗਾ ਚੁਟਕਲੇ ਸੁਣਾਉਣਾ ਗਾ, ਲੋਕਾਂ ਨੂੰ ਆਪਦੇ ਵੱਸ ਵਿੱਚ ਕਰਨਾ ਗਾ। ਪਰ ਇਹਨੇ ਐਂਡ ਇਹਨਾਂ ਨੂੰ ਇਹ ਲੱਗਦਾ ਗਾ ਹਜੇ ਵੀ ਐਂਡ 'ਤੇ ਆ ਕੇ ਅਸੀਂ ਅੰਤ 'ਤੇ ਆ ਕੇ ਵੀ ਮੈਂ ਚੁਟਕਲੇ ਸੁਣਾ ਕੇ ਭੋਲੇ ਭਾਲੇ ਲੋਕਾਂ ਨੂੰ ਆਪਦੇ ਮਗਰ ਲਾ ਕੇ ਅਤੇ ਸਤਾਈ 'ਚ ਸਰਕਾਰ ਬਣਾ ਦੂੰਗਾ। ਅਤੇ ਸਾਥੀਓ, ਆਪਣਾ ਆਹੀ ਟਾਈਮ ਹੈਗਾ ਜੇ ਆਪਾਂ ਘਰਾਂ 'ਚੋਂ ਬਾਹਰ ਨਿਕਲੇ, ਅਤੇ ਜੇ ਇਹ ਟਾਈਮ ਵੀ ਲੰਘ ਗਿਆ ਤਾਂ ਇੱਦੋਂ ਮੁੜ ਕੇ ਵੇਲਾ ਹੱਥ ਨਹੀਂ ਆਉਣਾ ਅਤੇ ਆਪਣੀ ਡਿਗਰੀਆਂ ਰੱਦੀ ਹੋ ਜਾਣੀਆਂ ਅਤੇ ਆਪਾਂ ਕਿਸੇ ਵੀ ਕੰਮ ਕਰਨ ਜੋਗਰੇ ਨਹੀਂ ਰਹਿਣੇ ਗੇ। ਸਾਡੇ ਕੋਲ ਡਾਟਾ ਵੀ ਹੈਗਾ, ਆਪਣੇ ਕੋਲ ਸਾਰਾ ਕੁਝ ਤਿਆਰ ਹੈਗਾ ਡਾਟਾ ਹੈਗਾ, ਜਿਹਦੇ 'ਚ ਪੰਦਰਾਂ ਹਜ਼ਾਰ ਦੇ ਕਰੀਬ ਪੋਸਟਾਂ ਖਾਲੀ ਗਈਆਂ। ਪਰ ਪੋਸਟਾਂ ਕਿਵੇਂ ਨਿਕਲਣਗੀਆਂ? ਉਹ ਸੰਘਰਸ਼ ਸਦਕਾ, ਆਪਣੀ ਗਿਣਤੀ ਸਦਕਾ ਨਿਕਲਣਗੀਆਂ।
ਜੇ ਇਕੱਲੀਆਂ ਪੋਸਟਾਂ ਦਾ ਜੇ ਤੁਸੀਂ ਘਰਾਂ 'ਚ ਬੈਠੇ ਰਹੇ, ਫਿਰ ਦੇਖੋ ਕੋਈ ਹੱਲ ਨਹੀਂ ਹੋਣਾਗਾ, ਨਾ ਪਚਵੰਜਾ ਦਾ ਹੋਵੇ। ਆਪਣਾ ਅਧਿਆਪਕਾਂ ਨੂੰ ਆਪਾਂ ਕਹਿੰਦੇ ਕਿ ਵੀ ਜੀ ਇਹ ਸਮਾਜ ਨੂੰ ਸੇਧ ਦਿੰਦੇ ਹੈਗੇ, ਸਮਾਜ ਨੂੰ ਸਿਰਜਦੇ ਆ। ਕਿਉਂ ਸੇਧ ਦਿੰਦੇ ਆ? ਕਿਉਂਕਿ ਸਮਾਜ ਦਾ ਹਰੇਕ ਮੁੱਦਾ ਜਾਂ ਕੋਈ ਵੀ ਪੀੜਤ ਵਿਅਕਤੀ ਉਹਦੇ ਨਾਲ ਖੜਦੇ ਹੈਗੇ। ਇਸ ਲਈ ਆਪਾਂ ਅਧਿਆਪਕ ਹੋਣ ਦੇ ਨਾਤੇ ਤੇ ਜਿਹੜੀਆਂ ਆਪਣੇ ਸਾਥੀਆਂ ਨਾਲ ਪੀੜਤ ਮੰਗਾਂ ਗੀਆਂ, ਸੰਬੰਧਿਤ ਮੰਗਾਂ ਗੀਆਂ ਪੀੜਤ ਸਾਥੀਆਂ ਨਾਲ, ਜਿਵੇਂ ਪਚਵੰਜਾ ਹੋ ਗਈ, ਉਮਰ ਹੱਦ ਹੋ ਗਈ ਜਾਂ ਪੋਸਟਾਂ ਦੀ ਹੋ ਗਈ, ਇਹਨਾਂ ਨੂੰ ਲੈ ਕੇ ਆਪਾਂ ਚੱਲ ਰਹੇ ਹੈਗੇ। ਕਿਉਂਕਿ ਜੇ ਕੋਈ ਸਾਥੀ ਇੱਕ ਮੰਗ ਲਈ ਲੜਦਾ ਗਾ ਤਾਂ ਉਹ ਅਧਿਆਪਕ ਨਹੀਂ, ਉਹ ਇੱਕ ਮਤਲਬੀ ਬੰਦਾ ਕਹਿ ਸਕਦੇ ਆਪਾਂ ਨੂੰ, ਉਹ ਕੋਈ ਜਥੇਬੰਦੀ ਜਾਂ ਜਥੇਬੰਦਕ ਬੰਦਾ ਨਹੀਂ ਹੋ ਸਕਦਾ ਗਾ। ਸਾਥੀਓ, ਇਹੀ ਅਪੀਲ ਹੈਗੀ ਵੀ ਦੋ ਨਵੰਬਰ ਨੂੰ ਹਰੇਕ ਜ਼ਿਲ੍ਹੇ ਤੋਂ ਸਾਧਨ ਜਾਣਗੇ। ਜੇ ਕੋਈ ਸਾਥੀ ਬਠਿੰਡੇ ਤੋਂ ਜਾਣਾ ਚਾਹੁੰਦਾ ਗਾ ਤਾਂ ਉਹ ਮੇਰੇ ਨੰਬਰ ਤੇ ਚੁਰਾਨਵੇਂ ਇੱਕ ਸੌ ਉਨਾਸੀ ਸਤਾਰਾਂ ਜ਼ੀਰੋ ਪੱਚੀ, ਚੁਰਾਨਵੇਂ ਇੱਕ ਸੌ ਉਨਾਸੀ ਸਤਾਰਾਂ ਜ਼ੀਰੋ ਪੱਚੀ ਤੇ ਫੋਨ ਕਰ ਸਕਦਾ ਗਾ। ਜੇ ਕਿਸੇ ਹੋਰ ਜ਼ਿਲ੍ਹਿਆਂ ਦੀ ਜਾਣਕਾਰੀ ਲੈਣਾ ਚਾਹੁੰਦਾ ਗਾ ਵੀ ਉੱਥੋਂ ਕਿਹੜੇ ਬੰਦੇ ਨੂੰ ਅਸੀਂ ਕੰਟੈਕਟ ਕਰੀਏ, ਉਹ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਗਾ। ਦੋ ਨਵੰਬਰ ਨੂੰ ਆਪਾਂ ਤਰਨਤਾਰਨ ਇੱਕ ਵੱਡਾ ਇਕੱਠ ਕਰੀਏ ਤੇ ਸਰਕਾਰ ਦਾ ਜਲੂਸ ਕੱਢੀਏ ਤਾਂ ਕਿ ਜੋ ਆਉਣ ਵਾਲੀ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਆਪਾਂ ਆਪਣੀ ਭਰਤੀ ਲੈ ਸਕੀਏ। ਜੇ ਆਪਾਂ ਹੁਣ ਵੀ ਨਾ ਜਾਗੇ ਤਾਂ ਇਹਨਾਂ ਨੇ ਇਹ ਸਾਲ ਵੀ ਦੋ ਹਜ਼ਾਰ ਪੱਚੀ ਦਾ ਇਹ ਐਵੇਂ ਲੰਘਾ ਦੇਣਾਗਾ। ਅੱਗੇ ਜਾ ਕੇ ਫਿਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆ ਜਾਣਗੀਆਂ, ਉਹਨਾਂ 'ਚ ਜਾ ਕੇ ਚੋਣ ਜਾਬਤਾ ਲੱਗ ਜਾਣਾ, ਉਦੋਂ ਬਾਅਦ ਫਿਰ ਸਤਾਈ ਵਾਲੀਆਂ ਵੋਟਾਂ ਆਈ ਜਾਣੀਆਂ ਹੈਗੀਆਂ। ਸੋ ਸਾਥੀ, ਹੁਣ ਮੇਰੇ ਨਾਲ ਨੇ ਸਾਥੀ ਮਨੀਸ਼ ਫਾਜ਼ਿਲਕਾ, ਜਿਨ੍ਹਾਂ ਦਾ ਬਹੁਤ ਯੋਗਦਾਨ ਰਿਹਾ ਹੈਗਾ ਪਹਿਲਾਂ ਵਾਲੀ ਭਰਤੀ ਕਢਾਉਣ ਤੇ।
ਸਾਥੀਓ, ਮੈਂ ਤੁਹਾਡਾ ਸਾਥੀ ਮਨੀਸ਼ ਫਾਜ਼ਿਲਕਾ, ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਸਾਰੇ ਬੇਰੁਜ਼ਗਾਰ ਸਾਥੀਆਂ ਨੂੰ ਅਪੀਲ ਕਰਦਾ ਕਿ ਸਾਰੇ ਸਾਥੀ ਦੋ ਤਰੀਕ ਨੂੰ, ਦੋ ਨਵੰਬਰ ਨੂੰ ਜਿਹੜਾ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਐਕਸ਼ਨ ਉਲੀਕਿਆ ਗਿਆ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਤਾਂ ਜੋ ਆਪਾਂ ਆਪਣੇ ਜਿਹੜੇ ਹੈ ਮਸਲੇ ਹੱਲ ਕਰਵਾ ਸਕੀਏ ਤੇ ਇਹ ਇੱਕ ਸਰਕਾਰ ਦੀ ਆਪਾਂ ਜਿਹੜੀ ਹੈ ਪੋਲ ਖੋਲ ਸਕੀਏ ਕਿ ਸਰਕਾਰ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਹੈ ਆਪਣੇ ਹੈਲਥ ਤੇ ਐਜੂਕੇਸ਼ਨ ਦੇ ਵਿੱਚ ਜਿਹੜਾ ਹੈ ਕੁਝ ਵੀ ਜਿਹੜਾ ਹੈ ਨਹੀਂ ਕੀਤਾ। ਤਾਂ ਸਾਰੇ ਸਾਥੀ ਵੱਡੀ ਗਿਣਤੀ ਦੇ ਵਿੱਚ ਦੋ ਨਵੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਆਪ ਦੇ ਨਾਲ ਪਰਿਵਾਰਕ ਮੈਂਬਰ, ਆਪ ਖੁਦ ਤੇ ਫੰਡ ਦੇ ਰੂਪ ਵਿੱਚ ਵੀ ਜਿਹੜਾ ਹੈ ਤੁਸੀਂ ਵੱਧ ਤੋਂ ਵੱਧ ਜਿਹੜੀ ਹੈ ਸਹਾਇਤਾ ਕਰਨੀ ਹੈ, ਤਾਂ ਜੋ ਆਪਾਂ ਮਿਲ ਕੇ ਆਪਣੀ ਜੋ ਮੰਗਾਂ ਨੇ, ਲੈਕਚਰਾਰ ਮੰਗ ਜਿਹੜੀ ਹੈ ਪਚਵੰਜਾ ਪਰਸੈਂਟ ਵਾਲੀ ਹੈ, ਮਾਸਟਰ ਕੇਡਰ ਦੀ ਭਰਤੀ ਹੈ, ਓਵਰੇਜ ਦਾ ਮਸਲਾ ਹੈਗਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਹਰ ਸਾਲ ਸਾਡੇ ਸਾਥੀ ਜਿਹੜੇ ਹੈ ਜਿਹੜੇ ਹੈ ਓਵਰੇਜ ਹੋ ਰਹੇ ਹੈ। ਹੁਣ ਵੀ ਆ ਦਸੰਬਰ ਮਹੀਨਾ, ਕਈ ਸਾਥੀ ਵਿਚਾਰੇ ਉਡੀਕ ਰਹੇ ਹੈ ਇਸ ਚੀਜ਼ ਨੂੰ ਵੀ ਪੋਸਟ ਜਾਂ ਜਲਦੀ ਆਉਣ ਤਾਂ ਜੋ ਅਸੀਂ ਓਵਰੇਜ ਹੋਣ ਤੋਂ ਬਚ ਸਕੀਏ। ਤਾਂ ਫਿਰ ਵੀ ਜੇ ਨਹੀਂ ਸਰਕਾਰ ਲੇਟ ਕਰਦੀ ਹੈ ਤਾਂ ਕਿੰਨੇ ਸਾਥੀ ਜਿਹੜੇ ਆ ਓਵਰੇਜ ਹੋ ਜਾਣਗੇ। ਸੋ ਸਾਰੇ ਸਾਥੀ ਯਾਦ ਰੱਖਣ, ਦੋ ਨਵੰਬਰ ਤਰਨਤਾਰਨ ਸਰਕਾਰ ਦੀ ਪੋਲ ਖੋਲ ਜਿਹੜਾ ਪ੍ਰਦਰਸ਼ਨ ਧਰਨਾ ਜਿਹੜਾ ਹੈ ਬੇਰੁਜ਼ਗਾਰਾਂ ਵੱਲੋਂ ਸਾਂਝੇ ਮੋਰਚੇ ਵੱਲੋਂ ਉਲੀਕਿਆ ਗਿਆ ਹੈ, ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਜ਼ਰੂਰ ਪਹੁੰਚੋ। ਧੰਨਵਾਦ ਸਾਥੀਓ।